ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਡਿਸਆਰਡਰ ਐਂਡ ਡਿਸੇਬਿਲਿਟੀ ਨੂੰ ਸਮਝਣ ਜਾ ਰਹੇ ਹਾਂ। PSTET CTET ਪ੍ਰੀਖਿਆਵਾਂ ਵਿੱਚ ਇਸ ਟੌਪਿਕ ਤੋਂ ਕਾਫੀ ਸਾਰੇ ਪ੍ਰਸ਼ਨ ਪੁੱਛੇ ਜਾਂਦੇ ਆ, ਇਸ ਕਰਕੇ ਵੀਡੀਓ ਨੂੰ ਬੜੇ ਹੀ ਧਿਆਨ ਨਾਲ ਸੁਣਿਓ ਅਤੇ ਸਮਝਿਓ, ਕਿਉਂਕਿ ਜਿਵੇਂ ਜਿਵੇਂ ਤੁਹਾਡੀ ਸਮਝ ਵਧੇਗੀ, ਪੇਪਰਾਂ ਵਿੱਚ ਤੁਹਾਡੇ ਨੰਬਰ ਵੀ ਵਧਣਗੇ। ਗੱਲ ਕਰਦੇ ਹਾਂ ਡਿਸਆਰਡਰ ਦੀ। ਸਭ ਤੋਂ ਪਹਿਲਾਂ ਆਪਾਂ ਤਿੰਨ ਲਰਨਿੰਗ ਡਿਸਆਰਡਰ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਹੈਗਾ ਜੀ ਡਿਸਲੈਕਸੀਆ, ਦੂਜੇ ਨੰਬਰ ਤੇ ਡਿਸਕੈਲਕੁਲੀਆ, ਥਰਡ ਨੰਬਰ ਤੇ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਆਪਾਂ ਡਿਸਗ੍ਰਾਫੀਆ ਨੂੰ ਇਨਕਲੂਡ ਕਰਦੇ ਹਾਂ। ਇਹ ਤਿੰਨੇ ਲਰਨਿੰਗ ਡਿਸਆਰਡਰਸ ਨੇ। ਜਿਵੇਂ ਡਿਸਲੈਕਸੀਆ ਦੇ ਵਿੱਚ ਬੱਚੇ ਨੂੰ ਰੀਡਿੰਗ ਡਿਸਆਰਡਰ ਹੁੰਦਾ ਆ, ਕੋਈ ਵੀ ਚੀਜ਼ ਜੇਕਰ ਬੱਚਾ ਪੜ੍ਹ ਰਿਹਾ, ਉਹਨੂੰ ਪ੍ਰੋਪਰ ਨਹੀਂ ਪੜ੍ਹ ਪਾਉਂਦਾ, ਜਿਹੜੇ ਅੱਖਰ ਲਿਖੇ ਹੋਏ ਨੇ, ਅਲਫਾਬੈਟਸ ਨੇ, ਉਹਨਾਂ ਨੂੰ ਪ੍ਰੋਪਰ ਵਧੀਆ ਢੰਗ ਨਾਲ ਰਿਕੋਗਨਾਈਜ਼ ਨਹੀਂ ਕਰ ਪਾਉਂਦਾ, ਬੱਚਾ ਫਲੂਐਂਸੀ ਨਾਲ ਨਹੀਂ ਪੜ੍ਹ ਪਾਉਂਦਾ। ਸੋ ਕਹਿ ਸਕਦੇ ਹਾਂ ਡਿਸਲੈਕਸੀਆ ਕੀ ਹੈ ਜੀ? ਇੱਕ ਰੀਡਿੰਗ ਡਿਸਆਰਡਰ ਹੈ। ਦੂਜੇ ਨੰਬਰ ਤੇ ਡਿਸਕੈਲਕੁਲੀਆ, ਇਹਦੇ ਵਿੱਚ ਬੱਚਾ ਮੈਥਮੈਟੀਕਲ ਆਪਰੇਸ਼ਨਸ ਪ੍ਰੋਪਰ ਢੰਗ ਨਾਲ ਨਹੀਂ ਕਰ ਪਾਉਂਦਾ, ਨੰਬਰਸ ਨੂੰ ਨਹੀਂ ਸਮਝ ਪਾਉਂਦਾ। ਮੈਥਮੈਟੀਕਲ ਰੀਜ਼ਨਿੰਗ ਦੀ ਜਦੋਂ ਗੱਲ ਆਉਂਦੀ ਹੈ ਜੀ, ਉਹਦੇ ਵਿੱਚ ਵੀ ਬੱਚੇ ਨੂੰ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਆ। ਡਿਸਕੈਲਕੁਲੀਆ ਇੱਕ ਮੈਥਮੈਟੀਕਲ ਡਿਸਆਰਡਰ ਹੈਗਾ ਆ। ਮੈਥ ਨੂੰ ਸਮਝਣ ਦੇ ਲਈ ਬੱਚੇ ਨੂੰ ਕਾਫੀ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਬਟ ਜਦੋਂ ਆਪਾਂ ਲਾਸਟ ਤੇ ਗੱਲ ਕਰਦੇ ਹਾਂ ਡਿਸਗ੍ਰਾਫੀਆ ਦੀ, ਜਿਹੜਾ ਕਿ ਰਾਈਟਿੰਗ ਡਿਸਆਰਡਰ ਹੈ, ਇਸ ਵਿੱਚ ਬੱਚੇ ਨੂੰ ਲਿਖਣ ਤੋਂ ਰਿਲੇਟਡ ਪ੍ਰੋਬਲਮਸ ਦੇਖਣੀਆਂ ਪੈਂਦੀਆਂ ਨੇ, ਜਿਹਦੇ ਵਿੱਚ ਬੱਚੇ ਦੀ ਜਿਹੜੀ ਹੈਂਡਰਾਈਟਿੰਗ ਹੁੰਦੀ ਆ ਜੀ, ਉਹ ਵਧੀਆ ਨਹੀਂ ਹੁੰਦੀ। ਐਂਡ ਇਹਦੇ ਵਿੱਚ ਬੱਚਾ ਆਪਦੇ ਆਈਡੀਆਜ਼ ਨੂੰ ਪੇਪਰ ਤੇ ਨਹੀਂ ਲਿਖ ਪਾਉਂਦਾ ਵੀ। ਇਹਦੇ ਵਿੱਚ ਜਿਹੜੀ ਬੱਚੇ ਦੀ ਰਾਈਟਿੰਗ ਸਪੀਡ ਹੋਏਗੀ ਜੀ, ਉਹ ਵੀ ਬਹੁਤੀ ਵਧੀਆ ਨਹੀਂ ਹੁੰਦੀ। ਨੋ ਡਾਊਟ ਬੱਚੇ ਨੂੰ ਜਵਾਬ ਆਉਂਦਾ ਹੋਊਗਾ, ਬਟ ਬੱਚਾ ਆਪਦੇ ਮੈਸੇਜੇਸ ਨੂੰ ਪ੍ਰੋਪਰ ਪੇਜ ਤੇ ਨਹੀਂ ਲਿਖ ਪਾਉਂਦਾ, ਜੇਕਰ ਆਪਾਂ ਡਿਸਗ੍ਰਾਫੀਆ ਦੀ ਗੱਲ ਕਰਦੇ ਹਾਂ। ਇਸ ਤੋਂ ਬਾਅਦ ਆਪਾਂ behavioural and neuro developmental disorder ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਜਿਵੇਂ ਕਿ A S D, A D H D। A D H D ਤੋਂ ਤਾਂ ਪਹਿਲਾਂ ਇੱਕ ਪ੍ਰਸ਼ਨ ਵੀ ਪੁੱਛਿਆ ਗਿਆ ਸੀਗਾ ਕਿ ਇਹਦੀ ਫੁੱਲ ਫਾਰਮ ਦੱਸੋ। A D H D ਦੀ ਜੇਕਰ ਮੈਂ ਫੁੱਲ ਫਾਰਮ ਦੀ ਗੱਲ ਕਰਾਂ, Attention Deficit Hyper Activity Disorder। ਇਹਦੇ ਵਿੱਚ ਜਿਹੜਾ ਬੱਚਾ ਹੋਊਗਾ, ਧਿਆਨ ਨਹੀਂ ਦੇ ਪਾਉਂਦਾ ਕਿਸੇ ਵੀ ਚੀਜ਼ ਤੇ, ਬੱਚਾ ਹਾਈਪਰ ਐਕਟਿਵ ਹੁੰਦਾ ਆ, ਬੱਚੇ ਦਾ ਧਿਆਨ ਨਹੀਂ ਜਾਂਦਾ ਕਿਸੇ ਇੱਕ ਚੀਜ਼ ਤੇ, ਬਾਰ-ਬਾਰ ਬੱਚਾ ਮੂਵਮੈਂਟ ਕਰੂਗਾ। ਐਂਡ ਇਹਦੇ ਵਿੱਚ ਹੀ ਜੇਕਰ ਮੈਂ Attention Deficit Hyper Activity Disorder ਦੀ ਗੱਲ ਕਰਾਂ ਤਾਂ ਇਹਦੇ ਵਿੱਚ ਬੱਚਾ ਕਿਸੇ ਵੀ ਪ੍ਰਸ਼ਨ ਦਾ ਅਚਾਨਕ ਜਵਾਬ ਦੇ ਦਿੰਦਾ ਆ ਬਿਨਾਂ ਕੁਝ ਸੋਚੇ ਸਮਝੇ। ਟੀਚਰ ਨੇ ਕੋਈ ਸਵਾਲ ਪੁੱਛਿਆ, ਬੱਚੇ ਨੇ ਨਾਲ ਦੀ ਨਾਲ ਹਾਜ਼ਰ ਜਵਾਬ। ਇਹਨੂੰ ਤੁਸੀਂ A D H D ਕਹਿੰਦੇ ਹੋ, Attention Deficit Hyper Activity Disorder। And ਇਹਦੇ ਵਿੱਚ ਆਪਾਂ ਔਟਿਜ਼ਮ ਸਪੈਕਟਰਮ ਡਿਸਆਰਡਰ, ਜਿਹਨੂੰ ਤੁਸੀਂ A S D ਕਹਿੰਦੇ ਹੋ, ਇਹ ਵੀ ਇਨਕਲੂਡ ਕਰਦੇ ਹਾਂ। ਇਹਦੇ ਵਿੱਚ ਜਿਹੜਾ ਬੱਚਾ ਹੋਊਗਾ, ਸੋਸ਼ਲ ਇੰਟਰੈਕਸ਼ਨ ਕਰਨ ਦੇ ਵਿੱਚ ਉਹਨੂੰ ਸਮੱਸਿਆ ਆਊਗੀ, ਇੱਕੋ ਹੀ ਕੰਮ ਨੂੰ ਬਾਰ-ਬਾਰ ਕਰੀ ਜਾਊਗਾ। ਰਿਪੀਟੇਟਿਵ ਬਿਹੇਵੀਅਰ ਜਿਹੜਾ ਹੁੰਦਾ ਆ ਵੀ ਇੱਕੋ ਕੰਮ ਨੂੰ ਬਾਰ-ਬਾਰ ਕਰੀ ਜਾਣਾ ਉਹਨੇ। ਕੁਝ ਡਿਸਆਰਡਰ ਨੂੰ ਤਾਂ ਤੁਸੀਂ ਸਮਝ ਲਿਆ, ਹੁਣ ਡਿਸੇਬਿਲਿਟੀ ਨੂੰ ਵੀ ਸਮਝ ਲਓ। ਡਿਸੇਬਿਲਿਟੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਫਿਜ਼ੀਕਲ ਹੋ ਸਕਦੀ ਹੈ, ਮੈਂਟਲੀ ਵੀ ਹੋ ਸਕਦੀ ਹੈ। ਜੇਕਰ ਆਪਾਂ ਫਿਜ਼ੀਕਲ ਡਿਸੇਬਿਲਿਟੀ ਦੀ ਗੱਲ ਕਰਦੇ ਹਾਂ, ਲੋਕੋਮੋਟਰ, ਜਿਹੜਾ ਕਿ ਤੁਹਾਡਾ ਸਰੀਰ ਹੈ, ਇਹਦੇ ਵਿੱਚ ਮੂਵਮੈਂਟ ਕਰਨ ਵਿੱਚ ਦਿੱਕਤ ਆਵੇ, ਹੋ ਸਕਦਾ ਕਿ ਕਿਸੇ ਦਾ ਅੰਗ ਪੈਰ ਪ੍ਰੋਪਰ ਸਹੀ ਨਾ ਕੰਮ ਕਰਦਾ ਹੋਵੇ, ਇਹਨੂੰ ਤੁਸੀਂ ਲੋਕੋਮੋਟਰ ਡਿਸੇਬਿਲਿਟੀ ਕਹਿ ਸਕਦੇ ਹੋ। ਲੋਕੋਮੋਟਰ ਮੂਵਮੈਂਟ ਕਰਨ ਵਿੱਚ ਜਦੋਂ ਬੱਚੇ ਨੂੰ ਸਮੱਸਿਆ ਆਉਂਦੀ ਹੈ। ਇੱਕ ਹੁੰਦੀ ਹੈ ਜੀ ਸੈਰੇਬਰਲ ਪੈਲਸੀ, ਜਦੋਂ ਬ੍ਰੇਨ ਦਾ ਜਿਹੜਾ ਕੰਬੀਨੇਸ਼ਨ ਹੈਗਾ ਜਾਂ ਕੋਆਰਡੀਨੇਸ਼ਨ ਹੈਗਾ ਜਾਂ ਪ੍ਰੋਪਰ ਨਹੀਂ ਬਣ ਪਾਉਂਦਾ ਤੇ ਉਹ ਬੱਚਾ ਫਿਰ ਵੀ ਆਪਦੇ ਸਰੀਰ ਨੂੰ ਨਹੀਂ ਮੂਵਮੈਂਟ ਕਰ ਪਾਉਂਦਾ। ਸੋ ਇਹ ਵੀ ਇੱਕ ਪ੍ਰੋਬਲਮ ਦੇਖਣ ਨੂੰ ਮਿਲਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਸੈਂਸਰੀ ਡਿਸੇਬਿਲਿਟੀ ਦੀ, ਜਿਵੇਂ ਕਿ ਬੱਚੇ ਨੂੰ ਦੇਖਣ ਵਿੱਚ ਪ੍ਰੋਬਲਮ ਹੈਗੀ ਆ, ਲੋ ਵਿਜ਼ਨ ਹੈ, ਵੀ ਘੱਟ ਦੇਖਿਆ ਜਾ ਰਿਹਾ ਬੱਚੇ ਤੋਂ, ਜਾਂ ਫਿਰ ਕੰਪਲੀਟ ਬਲਾਈਂਡਨੈਸ ਹੈਗੀ ਆ, ਇਹ ਕੀ ਆ? ਇਹ ਕਹਿ ਲਓ ਇੱਕ ਸੈਂਸਰੀ ਡਿਸੇਬਿਲਿਟੀ ਹੈਗੀ ਆ ਬੱਚੇ ਵਿੱਚ। ਹੀਅਰਿੰਗ ਇੰਪੇਅਰਮੈਂਟ ਦੇ ਵਿੱਚ ਬੱਚੇ ਨੂੰ ਸੁਣਨ ਵਿੱਚ ਜਦੋਂ ਸਮੱਸਿਆ ਆਉਂਦੀ ਹੈ ਜੀ, ਬੱਚੇ ਨੂੰ ਨਹੀਂ ਪ੍ਰੋਪਰ ਸੁਣ ਪਾ ਰਿਹਾ, ਇਹਨੂੰ ਤੁਸੀਂ ਹੀਅਰਿੰਗ ਡਿਸੇਬਿਲਿਟੀ ਕਹਿੰਦੇ ਹੋ। ਇੰਟੈਲੈਕਚੁਅਲ ਡਿਸੇਬਿਲਿਟੀ ਵਿੱਚ ਬੱਚੇ ਦਾ ਜਦੋਂ ਆਈਕਿਊ ਘੱਟ ਹੁੰਦਾ ਆ ਬਾਕੀ ਬੱਚਿਆਂ ਦੇ ਮੁਕਾਬਲੇ, ਤਾਂ ਉਹਨੂੰ ਤੁਸੀਂ ਇੰਟੈਲੈਕਚੁਅਲ ਡਿਸੇਬਿਲਿਟੀ ਦਾ ਨਾਮ ਦਿੰਦੇ ਹੋ। At last, disorder and disability ਵਿੱਚ ਕੋਈ ਬਹੁਤਾ ਫਰਕ ਨਹੀਂ ਹੈਗਾ, ਕੁਝ ਚੀਜ਼ਾਂ ਓਵਰਲੈਪ ਕਰਦੀਆਂ ਨੇ। ਇਸ ਕਰਕੇ ਆਪਾਂ ਇਹਦੇ ਡਿਟੇਲ ਵਿੱਚ ਨਹੀਂ ਬਹੁਤਾ ਜਾਣਾ, ਕਿਉਂਕਿ ਜਿੰਨੀਆਂ ਟਰਮਸ ਮੈਂ ਤੁਹਾਨੂੰ ਦੱਸੀਆਂ, ਡਿਸਲੈਕਸੀਆ, ਡਿਸਗ੍ਰਾਫੀਆ, ਡਿਸਕੈਲਕੁਲੀਆ, A D H D, ਇਹਨਾਂ ਟਰਮਸ ਤੋਂ ਹੀ ਤੁਹਾਡੇ ਪੇਪਰ ਵਿੱਚ ਕੁਐਸਚਨਸ ਦੇਖਣ ਨੂੰ ਮਿਲਦੇ ਆ। ਵੀਡੀਓ ਪਸੰਦ ਆਈ ਹੋਵੇ ਤਾਂ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.